ਆਵਾਜ਼ੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਐ ਸੋਕਨ ਹਰ ਸਿੰਗਲ ਸ਼ੇਮ ਕੋ ਮਾਰ ਜਿੰਦਾਬਾਦ ਆਮ ਆਦਮੀ ਪਾਰਟੀ ਨਸ਼ੇ ਛੱਡੋ ਛੱਡੋ ਨਸ਼ੇ ਛੱਡੋ ਛੱਡੋ ਨਸ਼ੇ ਛੱਡੋ ਛੱਡੋ ਨਸ਼ੇ ਛੱਡੋ ਛੱਡੋ ਸਰਕਾਰ ਵੱਲੋਂ ਜਿਹੜੀ ਇਹ ਮਹਿੰਮ ਵੱਢੀ ਗਈ ਹੈ ਯੁੱਧ ਨਸ਼ਿਆਂ ਵਿਰੋਧ ਤੋਂ ਬਾਰੇ ਕੀ ਕਹਿਣਾ ਤੁਹਾਡੇ ਅੱਜ ਕੀ ਜਿਹੜਾ ਮਾਸਟਰ ਕਰਾ ਕੇ ਕੱਟਣ ਜਾ ਰਹੇ ਹੋ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦਾ ਕੋੜ ਆ ਉਹਨੂੰ ਮਟਾਉਣ ਦੇ ਲਈ ਇੱਕ ਮੁਹਿੰਮ ਜਾਰੀ ਕੀਤੀ ਗਈ ਹੈ ਜੁਧ ਨਸ਼ਾ ਵਿਰੋਧ ਉਹ ਜਾਗਰੂਕ ਰੈਲੀ ਮਡਾਲੇ ਦੇ ਕਿ ਸਾਰੇ ਮਤਲਬ ਨਗਰਪੰਚਾਇਤਾਂ ਵਿੱਚ ਪਿੰਡਾਂ ਦੇ ਵਿੱਚ ਇੱਕ ਜਾਗਰੂਕ ਰੈਲੀ ਕੀਤੀ ਜਾ ਰਹੀ ਹੈ ਇਹ ਕੱਲ ਤੋਂ ਸ਼ੁਰੂਆਤ ਹੋ ਚੁੱਕੀ ਹੈ ਹਰੇਕ ਵਾਰ ਵਿੱਚ ਇੱਕ ਨੰਬਰ ਵਾਰਤ ਸ਼ੁਰੂਆਤ ਕੀਤੀ ਗਈ ਅੱਜ ਦੋ ਨੰਬਰ ਵਾਰ ਦੇ ਵਿੱਚ ਜਾਗਰੂਕ ਰੈਲੀ ਕੀਤੀ ਜਾ ਰਹੀ ਹੈ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜੋ ਨਸ਼ਿਆਂ ਦਾ ਕੋੜ ਪੰਜਾਬ ਦੇ ਵਿੱਚ ਬੜੇ ਚਿਹਰਾ ਤੋਂ ਫੈਲ ਰਿਹਾ ਹੈ ਉਨੂੰ ਆਪ ਰੋਕਿਆ ਜਾਵੇ ਤੇ ਇਹਦੀ ਰੋਕਤਾਂ ਦੇ ਲਈ ਸਰਕਾਰ ਵੱਲੋਂ ਉਪਰਾਲੇ ਵੀ ਕੀਤੇ ਜਾ ਰਹੇ ਹਨ ਜਿੱਥੇ ਸਾਡੇ ਵੀਰਾਂ ਵੀਰ ਇਸ ਨਸ਼ੇ ਦੇ ਕੋਹੜ ਵਿੱਚ ਫਸੇ ਹੋਏ ਹਨ ਉਹਦੇ ਖਾਤਮੇ ਦੇ ਲਈ ਸੈਂਟਰ ਵੱਖਰੇ ਖੁੱਲੇ ਆ ਜਿੱਥੇ ਪੰਜਾਬ ਸਰਕਾਰ ਵੱਲੋਂ ਫ੍ਰੀ ਇਲਾਜ ਕਰਾਇਆ ਜਾ ਰਿਹਾ ਹੈ ਇਸ ਕਰਕੇ ਸਾਰੇ ਭਰਾਵਾਂ ਨੂੰ ਅਪੀਲ ਆ ਕਿ ਜਿਹੜੇ ਇਸ ਨਸ਼ੇ ਦੇ ਕੋਹੜ ਵਿੱਚ ਫਸੇ ਹਨ ਉਹਨਾਂ ਨੂੰ ਇਹ ਮਟਾਇਆ ਜਾਵੇ ਕਿ ਨਸ਼ੇ ਦਾ ਕੋਹੜ ਪੰਜਾਬ ਤੋਂ ਖਤਮ ਕੀਤਾ ਜਾਵੇ ਸਰਕਾਰ ਦੀ 4 ਸਾਲ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ ਸਤਿਮਾਨ ਸਾਹਿਬ ਤੁਹਾਡੇ ਸਾਹਮਣੇ ਆ ਜੀ ਜੋ ਬਿਜਲੀ ਦੇ ਬਿੱਲ ਦੇ ਦੇ ਕੇ थक ਚੁੱਕੇ ਸੀ ਬਿਲਕੁਲ ਬਿਜਲੀ ਦੇ ਬਿੱਲ ਫ੍ਰੀ ਹੋ ਚੁੱਕੇ ਆ ਤੇ ਥੋੜੇ ਸਮੇਂ ਦੇ ਵਿੱਚ 10 ਲੱਖ ਦੀ ਜੋ ਬੀਮਾ ਹੈਲਥ ਆਰ ਆਈ ਐ ਸਕੀਮ ਆ ਰਹੀ ਆ ਉਹਦਾ ਵੀ ਲੋਕ ਬਹੁਤ ਫਾਇਦਾ ਉਠਾ ਰਹੇ ਨੇ ਉਠਾਉਣਗੇ ਠੀਕ ਹੈ ਕਿਹੜਾ ਜੋ ਕਿ ਪੰਜਾਬ ਸਰਕਾਰੋਂ ਨੇ ਜਿਹੜੀ ਬੀਮਾ ਜਿਹੜੀ ਵੱਢੀ ਗਈ ਯੋਧ ਨਸ਼ਾ ਮਰੋਦੋਂ ਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਕੀ ਇਹ ਆਪਣੇ ਪੱਤਰਕਾਰ ਸਾਹਿਬ ਅੱਜ ਯੋਧ ਨਸ਼ਾ ਮਰੋਦੋਂ ਜੋ ਮੀਟਿੰਗ ਰੱਖੀ ਗਈ ਦੋ ਨੰਬਰ ਵਾਰਡ ਦੇ ਵਿੱਚ ਪਾਜੀ ਸੰਦੀਪ ਦਾ ਵਾਰਡ ਆ ਜੀ ਤੇ ਇੱਕ ਨੰਬਰ ਵਾਰਡ ਤੋਂ ਅੱਜ ਦੀ ਸ਼ੁਰੂਆਤ ਹੋ ਚੁੱਕੀ ਹਰ ਇੱਕ ਘਰ ਦੇ ਜਾਵਾਂਗੇ ਅਸੀਂ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਇਸ ਮੁੱਦੇ ਤੇ ਕੁਝ ਨਹੀਂ ਕੀਤਾ ਹੈਗਾ ਜੀ ਸ਼ੇਮਾ ਦਰਿਆ ਨਛੇ ਦਾ ਵਗਦਾ ਰਿਹਾ ਵਾ ਪਿਛਲੇ ਲੰਬੇ ਸਮੇਂ ਤੋਂ ਪਰ ਜੋ ਦੀ ਭਗਵੰਤ ਸਿੰਘ ਸਾਹਿਬ ਦੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਬਣੀ ਆ ਤੇ ਨਛੇ ਦਾ ਲੱਕ ਤੋੜਿਆ ਗਿਆ ਵਾ ਬਲੈਕੀਏ ਸਮੈਕੀਏ ਜਿੰਨੇ ਵੀ ਉਹਨਾਂ ਦੇ ਘਰ ਵੀ ਢਾਏ ਗਏ ਆ ਤੇ ਮੁਕੱਦਮੇ ਵੀ ਦਰਜ ਕੀਤੇ ਗਏ ਆ ਜੀ ਹਾਲੀ ਦੇ ਵਿੱਚ ਸਪਾਰਸਿੰਗ ਖੇਹਰਾ ਦੀ ਕੋਠੀ ਦਾ ਜਿਹੜਾ ਘਰਾਓ ਦਿੱਤਾ ਗਿਆ ਆਮ ਦੀ ਪਾਰਟੀ ਦੇ ਵਰਕਰਾਂ ਵੱਲੋਂ ਤੇ ਜਿਹੜਾ ਜਿਹੜੀ ਟਿੱਪਣੀ ਕੀਤੀ ਗਈ ਹੈ ਹਾਂਜੀ ਉਹ ਗੱਲ ਇਹਦਾ ਵਾ ਕਿ ਕੋਈ ਵੀ ਕੋਈ ਵੀਡੀਓ ਆਉਂਦੀ ਆ ਜਿੰਨਾ ਚਿਰ ਉਹਦੀ ਸੱਚਾਈ ਦਾ ਪਤਾ ਨਾ ਹੋਵੇ ਨਾ ਤੇ ਆਪਾਂ ਉਹਨਾਂ ਕੋਈ ਬਿਆਨ ਦੇਣ ਤੋਂ ਕਰੇ ਤਰੇਜ ਕਰਨਾ ਚਾਹੀਦਾ ਜੀ ਠੀਕ ਹੈ ਨਾ ਤੁਹਾਨੂੰ ਲੱਗਦਾ ਕਿ ਉੱਤੇ ਜਿਹੜੀ ਕੋਈ ਕਾਰਵਾਈ ਹੋਣੀ ਚਾਹੀਦੀ ਇਸ ਪਾਸੇ ਕਰ ਦੇਖੋ ਜੀ ਇਹ ਤੇ ਕਾਨੂੰਨ ਦੇ ਮੁਤਾਬਕ ਆ ਜੇ ਮਤਲਬ ਉਹਨਾਂ ਨੇ ਉਹਨ ਕਿਸੇ ਦੀ ਆਪਾਂ ਪਰਸਨਲ ਬਿਨਾ ਜਾਂਚ ਕੀਤਿਆਂ ਤੋਂ ਮਰਖਲਾਫੀ ਕਰਾਂਗੇ ਤੇ ਇੱਕ ਬੀਜੇਪੀ ਸਰਕਾਰ ਦੇ ਦਿੱਲੀ ਦੇ ਵਿੱਚ ਵੀਡੀਓ ਉਹਨਾਂ ਨੇ ਜਾਰੀ ਕੀਤੀ ਸੀ ਔਰ ਬਿਨਾ ਜਾਂਚ ਕੀਤੇ ਉਹਤੋਂ ਮਤਲਬ ਨਹੀਂ ਬੋਲਣਾ ਚਾਹੀਦਾ ਜੀ ਠੀਕ ਹੈ ਜੀ ਅੱਜ ਕਿੰਨੇ ਤੇ ਜਿਹੜੇ ਸਹਿਯੋਗੀ ਸੱਜਣ ਆਏ ਨੇ ਜਿਹੜਾ ਸਹਿਯੋਗੀ ਦੇਖੋ ਜੀ ਆਪਣੇ ਪੂਰਾ ਹਜੂਮ ਇਕੱਠਾ ਹੋਇਆ ਜੀ ਭਾਈ ਸੰਦੀਪ ਗਾ ਜੋਸ਼ੀ ਸਾਹਿਬ ਸਾਡੇ ਸੀਨੀਅਰ ਐਮਸੀ ਨੇ ਤੇ ਪੂਰਾ ਸਹਿਯੋਗ ਹੈ ਸਾਡੇ ਸੰਦੀਪ ਮਾਰਤੀ ਲੱਖਾਂ ਨੌਰਿਆ ਜੀ ਉਹਥੇ ਕੋਆਰਡੀਨੇਟਰ ਖੜੇ ਨੇ ਆਪਣੇ ਨਾਲ ਤੇ ਪੂਰਾ ਸਹਿਯੋਗ ਹੈ ਜੀ ਅਸੀਂ ਇਹ ਵੀ ਹੈ ਕਿ ਜਿਹੜਾ ਰੱਸਾ ਛੱਡਣਾ ਚਾਹੁੰਦਾ ਵਾ ਉਹ ਵੀ ਸਾਡੇ ਨਾਲ ਸੰਪਰਕ ਕਰੇ ਮੁਫਤ ਲਾਜੋਦਾ ਕਰਾਵਾਂਗੇ ਯੂਰੀ ਨਹੀਂ ਕਿ ਉਹਦੇ ਪਰਚਾ ਦਿੱਤਾ ਜਾਊਗਾ ਠੀਕ ਹੈ ਜੀ ਇੱਧਰ ਨਡਾਲੇ ਦੇ ਵਿੱਚ ਇੱਕ ਵੀ ਬੰਦਾ ਨਹੀਂ ਨਸ਼ੇ ਵਾਲਾ ਰਹਿਣ ਦੇਣਾ ਉਹਦੇ ਘਰ ਪਰਦੀ ਜਾ ਮੰਨ ਲੋ ਜਾਣੇ ਬਈ ਸਮਝਾ ਰਹੇ ਆ ਤੇ ਅਗਲੇ ਮਹੀਨੇ ਤੋਂ ਮੰਨ ਲੋ ਜਿਹੜਾ ਵੀ ਕਰੂਗਾ ਜਾ ਕੋਈ ਤੁਹਾਡੇ ਖੇਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਫੜਕੇ ਅੰਦਰ ਦਿੱਤਾ ਜਾਊਗਾ ਕਿ ਲੱਗਦਾ ਹੋ 2027 ਦੀ ਗੱਲ ਕੀਤੀ ਜਾਂਦਾ 2027 ਦੇ ਵਿੱਚ ਵੀ ਜਿਹੜੀਆਂ ਚੋਨਾ ਆਣ ਜਾਣੀਆਂ ਕੀ ਲੱਗਦਾ ਕਿ ਥੋੜਾ ਵਧੇਗਾ ਉਹ ਚੋਨਾ ਦਾ ਭਾਜੀ ਤੁਹਾਨੂੰ ਪਤਾ ਹੀ ਇਹ ਕੰਮ ਸਰਕਾਰ ਕਰਨ ਦੇ ਆ ਤੇ ਕੋਈ ਵਧੀਆ ਗੱਲ ਆ ਜੀ ਸਾਡੇ ਕੰਮ ਬੋਲਦੇ ਆ